ਆਹ ਕਾਗਜ਼ ਫੇਰ ਸੁੱਟ ਗਈ ਇੱਥੇ। ਜੋਤੀਏ, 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 ਓਏ ਜੋਤੀ, ਓਏ ਜੋਤੀ, ਓਏ ਜੋਤੀ, ਓਏ ਜੋਤੀ।
ਹਾਏ, ਡੈਡੀ ਨੂੰ ਕੀ ਹੁਣ ਹੋ ਗਿਆ? ਡੈਡੀ ਤੇ ਸਾਰੀ ਗਲੀ ਚੁੱਕਣੇ ਲਈ ਹੁਣੇ ਮਹਾਂ ਤੇ ਮੈਂ ਬੈਠੀ। ਹਾਂ ਡੈਡੀ, ਆਉਣ ਤਾਂ ਡਈ, ਕੀ ਗਲੀ ਚੁੱਕਣੇ ਲਈ ਤੀ?
ਗਲੀ ਗਲੀ ਚੁੱਕਣੀ ਆ, ਫਿਰ ਫੇਰ ਕਾਗਜ਼ ਸੁੱਟ ਗਈ ਤੂੰ ਇੱਥੇ।
ਆਹੇ, ਇੱਥੇ ਡਿੱਗ ਪਿਆ ਵਾ।
ਇੱਥੇ ਡਿੱਗ ਪਿਆ, ਜੇ ਤੈਨੂੰ ਨਹੀਂ ਸਾਂਭੇ ਜਾਂਦੇ ਤੇ ਮੈਨੂੰ ਦੇ ਦੇ।
ਉਹ ਮੇਰੇ ਹੱਥੋਂ
ਮੇਰੇ ਕਾਗਜ਼ਾਂ ਦੀ ਤੈਨੂੰ ਕੀ ਤਕਲੀਫ ਆ, ਮੈਨੂੰ ਇਹ ਦੱਸ।
ਉਹ ਬਾਬਾ, ਤਕਲੀਫ ਕੋਈ ਨਹੀਂ, ਕਰਮਨ ਪੁੱਛਣ ਡਿਆ ਕਾਗਜ਼ ਤੇ ਮੇਰੇ ਹੱਥੋਂ ਫਾਈਲ ਸਾਰੀ ਡਿੱਗ ਪਈ।
ਤੇਰੇ ਹੱਥ ਉਥੋਂ ਉਥੋਂ ਆਉਂਦਿਆਂ ਤੱਕ ਇੱਥੇ ਤੱਕ ਤੇਰੇ ਸਿਰ ਡਿੱਗ ਪਏ ਆ ਤੇ ਮੁੜ ਕੇ ਕਿੰਨਾ ਕੁ ਚਿਰ ਰੱਖੇਂਗੀ ਤੂੰ?
ਉਹ ਡੈਡੀ, ਜਾਣ ਕੇ ਨਹੀਂ ਮੈਂ ਸੁੱਟੇ, ਨਾਲੇ ਹੈ ਕੀ ਇਹ ਟੋਟੇ ਜੇ ਕਾਗਜ਼ 'ਚ?
ਓਏ ਆਹ ਕਾਗਜ਼ਾਂ ਮੇਰੇ ਜਿਹੜੇ ਜਿਹੜਾ ਫੜਦੀ ਮੇਰਾ ਕਾਗਜ਼ ਨੂੰ ਅੱਗ ਲਾ ਦਿੰਦੀ, ਜਿਹੜਾ ਫੜਦੀ ਅੱਗ ਲਾ।
ਆ ਵੇ ਚਾਚੀ, ਕੀ ਮਾਸਾ ਕੁ ਜਿੰਨਾ ਕਾਗਜ਼।
ਤੂੰ ਰਹਿਣ ਦੇ ਮਾਸਾ ਜਿੰਨਾ ਤੂੰ ਕਾ ਤੂੰ ਪਾੜਨਾ ਨੀ ਗਾ ਇਹ।
ਆ ਵੇਖੋ, ਕੀ ਖਬਰ ਕੋਈ ਕੁੜੀ ਕੋ ਕੋਈ ਹਸਪੀਟਲੋਂ ਕੋਈ ਨਰਸ ਲੈ ਗਈ।
ਚੱਲ ਸਾੜ ਦੇ, ਸਾੜ ਦੇ, ਸਾਰੇ ਕਾਗਜ਼ ਸਾੜ ਦੇ, ਠੰਡ ਪੈ ਜਾਵੇ ਤੈਨੂੰ।
ਲੈ, ਡੈਡੀ ਦਾ ਤਾਂ ਮੈਨੂੰ ਲੱਗਦਾ ਦਿਮਾਗ ਹੀ ਖਰਾਬ ਹੋ ਗਿਆ।
ਮਨਜੀਤ, ਤੂੰ ਸਾਰੀਆਂ ਗੱਲਾਂ ਉਹਦੀਆਂ ਹੀ ਮੰਨੀ ਜਾਂਦਾ ਵਾ, ਸਾਡੀਆਂ ਵੀ ਸੁਣ ਲੈ ਕੋਈ।
ਹਾਂਜੀ। ਕੀ ਦੱਸੋ?
ਦੱਸਣਾ ਕੀ ਆ ਵੀ ਹੁਣ ਜੇ ਉਹ ਲੈਣ ਦਾ ਉਹਨੂੰ ਨੀਰੂ ਨੂੰ, ਉਹਦੇ ਸਿਰ ਤੇ ਸੁੱਖ ਨੇ ਸਾਰਾ ਕੰਮ ਸੁੱਟ ਦਿੱਤਾ ਵਾ, ਆਪਣੀਆਂ ਮਰਜ਼ੀਆਂ ਕਰਦੀ, ਅੱਗੇ ਵਾਲੇ ਕੰਮ ਇਹਦੇ ਫੇਰ ਤੁਰ ਪਏ ਹੁਣ।
ਤੇ ਮੰਮੀ ਕੰਮਕਾਰ ਸਾਰਾ ਕੁਝ ਕਰਾਉਂਦੀ ਆ, ਨਾਲ ਮਾੜਾ ਮੋਟਾ ਜਿੰਨਾ ਕੁ ਵੀ ਹੁੰਦਾ ਹਿੱਸੇ ਆਉਂਦਾ।
ਕੀ ਕਰਾਉਂਦੀ? ਤੂੰ ਬਾਹਰੋਂ ਆਣ ਕੇ ਵੇਖਿਆ ਤੇ ਸੁੱਤੀ ਅੱਧੇ ਦਿਨ ਤੱਕ, ਕੀ ਕੰਮ ਕੀਤਾ?
ਸਾਬੀ ਬਾਹਰ ਮੰਮੀ, ਮਨਪ੍ਰੀਤ ਦਾ ਭੂਤ ਆ, ਭੂਤ ਆ, ਹਾਏ ਮੈਂ ਸੱਚੀ ਦੱਸਣ ਡਈ ਆ ਵੀ।
ਆ ਵੇਖ ਲਾ। ਜਾ ਜਾ, ਤੂੰ ਜਾ ਕੇ ਵੇਖ।
ਮੈਂ ਨਹੀਂ ਜਾਣਾ ਜੂਣਾ, ਮੈਨੂੰ ਤੇ ਅੱਗੇ ਲੱਗਦਾ ਕਿੱਥੇ ਆ।
ਹਾਏ ਬਾਹਰ ਪਾਰਕ 'ਚ ਉੱਥੇ ਮੰਮੀ ਆ।
ਨੀ ਭੈਣਾ, ਮੇਰੀ ਜਾਨ ਨਾ ਖਾਇਆ ਕਰ, ਮੈਂ ਅੱਗੇ ਬੜੀ ਦੁਖੀ, ਮੈਨੂੰ ਪਰੇਸ਼ਾਨ ਨਾ ਕਰ।
ਮੰਮੀ ਉੱਥੇ ਹੀ ਹੋ।
ਜਾ ਤੂੰ ਹੁਣ ਜਾ ਵੇਖ।
ਮੰਮੀ ਮੈਂ ਨਹੀਂ ਜਾਣਾ, ਮੈਂ ਤੇ ਅੱਗੇ ਸਮਰੀਤ ਨੂੰ ਵੀ ਉੱਥੇ ਪਾਰਕ 'ਚ ਹੀ ਵੇਖਿਆ, ਮੈਂ ਉਦਣ ਵੀ ਰੋਲੀ ਪਾਉਂਦਾ ਸੀ। ਮੰਮੀ ਹੈਗਾ ਹੀ ਉਹ।
ਨੀ ਨਾ ਪਖੰਡ ਕਰ ਤੂੰ ਕੀ।
ਗਾੜੀ ਤੂੰ ਹੋ ਮੰਮੀ।
ਸੁੱਖ ਨਾ ਖੜ ਮੰਮੀ ਨੂੰ।
भी ऐसे ही बैठ गया। बाबू को भी कुछ नहीं पता लगता। पता नहीं कैसा सिस्टम है इनके घर का। इनसे पूछूं भला कि मैं भूतनी लगती हूँ? अरे बाबूजी, क्या कर रहे हो?
ਖੇਡੀਏ।
अरे बाबूजी, पहले मेरी बात बताओ।
ਚਿੜੀ ਉੱਡ, ਕਾਂ ਉੱਡ।
पहले बात सुनो मेरी, क्या मैं भूतनी लगती हूँ? देखो। अरे बाप रे बाप, अरे क्या हो रहा है? अरे अम्मा, अरे अम्मा,
ਕਿਆ ਨੀਰੂ, ਨੀਰੂ ਕੀ ਆ?
अम्मा जी देखो क्या करते हैं।
ਮਨਪ੍ਰੀਤ, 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 ਮਨਪ੍ਰੀਤ,
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਨੀਰੂ ਜਾ ਕੰਮ ਕਰ ਪੁੱਤ, ਕੰਮ ਕਰੋ ਆਪਣਾ।
ਮਨਪ੍ਰੀਤ, ਮਨਪ੍ਰੀਤ, ਮਨ
ਮੰਮੀ ਵੇਖ ਲਾ, ਡੈਡੀ ਨੂੰ ਵੀ ਲੱਗਾ ਹੀ ਉਹ ਨਾ ਮਨਪ੍ਰੀਤ। ਵੇਖ ਲਾ, ਮਨਪ੍ਰੀਤ ਹੀ ਉਹ, ਉਹਦਾ ਭੂਤ ਹੀ ਉਹ।
ਮਨ ਮਨ।
ਵੇਖ ਨੀ ਕੀ ਤੂੰ ਰੌਲਾ ਪਾਇਆ, ਸਾਰੇ ਟੱਬਰ ਨੂੰ ਪਰੇਸ਼ਾਨ ਕੀਤਾ ਵਾ।
अरे अम्मा जी मैंने कुछ भी नहीं बोला, ये वैसे ही डरी जाते हैं कि तुम भूतनी है, देखो भूतनी है।
ਵੇਖ ਲਾ ਮੰਮਾ। ਡੈਡੀ ਆ।
अरे बाबूजी आप तो मत डरो।
ਮਨਪ੍ਰੀਤ, ਮਨਪ੍ਰੀਤ, ਤੂੰ ਮਨਪ੍ਰੀਤ ਵਾ?
है तो मैं नीरू ही।
ਚਾਚੀ ਮਾੜਾ ਜਿਹਾ ਕਾਗਜ਼ 'ਚ ਕੀ ਖਾਸ ਗੱਲ ਜਿਹੜਾ ਡੈਡੀਆਂ ਦਾ ਤੈਨੂੰ ਠੰਡ ਪੈ ਜੇ, ਸਾੜਦੇ ਸਾੜਦੇ ਅੱਗ ਲਾ ਦੇ ਇਹਨਾਂ ਨੂੰ।
ਇਹ ਜੋਤੀ, ਪਤਾ ਕੀ ਗੱਲ ਹੁੰਦੀ ਹੈ, ਕਈ ਵਾਰੀ ਕਿਸੇ ਨਿੱਕੇ ਜਿਹੇ ਕਾਗਜ਼ ਨਾਲ ਕਿਸੇ ਦੀ ਯਾਦ ਜੁੜੀ ਹੁੰਦੀ ਹੈ, ਹਨਾ।
ਇਹ ਚ ਚਾਚੀ ਕਿਹੜੀ ਯਾਦ ਜੁੜੀ ਡੈਡੀ ਦੀ?
ਨਹੀਂ, ਤੈਨੂੰ ਨਹੀਂ ਪੁੱਤ ਪਤਾ, ਤੂੰ ਬਾਅਦ ਚ ਆਈ ਏ, ਤੈਨੂੰ ਪਤਾ
ਮੈਂ ਤਾਂ ਇਹੋ ਕਹਿਣੀ 15 16 ਸਾਲ ਹੋ ਗਿਆ ਕਾਗਜ਼ ਫਾਈਲ 'ਚ ਪਿਆ ਤੇ ਮੈਂ ਕਿਹਾ ਚੱਲ ਸਾੜ ਦੇਣੀ, ਰੱਦੀ ਆ।
ਇਹ ਪੁਰਾਣੇ ਬਜ਼ੁਰਗ ਨਾ ਜਿਹੜੇ ਸਾਂਭ ਕੇ ਕਾਗਜ਼ ਰੱਖਦੇ ਹੁੰਦੇ ਸੀ, ਪਤਾ ਨਹੀਂ ਵੀ ਕਿਹੜੇ ਵੇਲੇ ਲੋੜ ਪੈ ਜਾਣੀ ਆ।
ਨਹੀਂ, ਫਿਰ ਵੀ ਚਾਚੀ ਮੇਰੀ ਗੱਲ ਸੁਣੋ, ਕਾਗਜ਼ ਤੇ ਬੱਚਿਆਂ ਬਾਰੇ ਲਿਖਿਆ, ਤੁਹਾਨੂੰ ਪਤਾ ਕੀ ਗੱਲ ਹੈ?
ਚਾਚੀ ਇਹ ਖਬਰ ਲਿਖੀ ਆ ਨਾ ਵੀ ਦੋ ਕੁੜੀਆਂ ਹਸਪੀਟਲ ਹੋਈਆਂ ਵਾ ਤੇ ਇੱਕ ਕੁੜੀ ਨਰਸ ਲੈ ਗਈ। ਕੀ ਗੱਲ ਸੀ, ਡੈਡੀ ਨੇ ਕਾਗਜ਼ ਕਾਹਦੇ ਲਈ ਸਾਂਭਣਾ ਵਾ?
ਜੋਤੀ, ਫੇਰ ਹੁਣ ਤੈਨੂੰ ਸਾਨੂੰ ਸੱਚ ਦੱਸਣਾ ਹੀ ਪਊਗਾ, ਹਨਾ।
ਸੱਚ ਕੀ ਚਾਚੀ, ਮੈਨੂੰ ਵੀ ਤਾਂ ਪਤਾ ਲੱਗੇ।
ਜਿਹੜੀ ਸਾਡੀ ਇਹ ਤੇ ਸੱਸ ਸੀ ਨਾ, ਬੜੀ ਜ਼ਾਲਮ ਸੀਗੀ।
ਹਾਂਜੀ ਹਾਂਜੀ।
ਤੇਰੀ ਮੰਮੀ ਦੀ ਸੱਸ, ਤੇ ਉਹ ਜੋੜੀ ਰਲਾਉਣੀ ਜੋੜੀ ਰਲਾਉਣੀ ਕਰਦੀ ਰਹਿੰਦੀ ਸੀ, ਤੇ ਜੇ ਮਨਪ੍ਰੀਤ ਨਾਲ ਇੱਕ ਗੁੜੀਆ ਹੋਰ ਹੋਈ ਸੀ।
ਹੋਰ ਇੱਕ ਕੁੜੀ ਹੋਈ?
ਹਾਂ।
ਮਨਪ੍ਰੀਤ ਤਾਂ ਚਾਚੀ ਕੱਲੀ ਸੀ।
ਨਹੀਂ ਨਹੀਂ, ਉਹ ਕੱਲੀ ਸੀ ਨਾ, ਤੇ ਉੱਥੇ ਉਹ ਕੋਈ ਉਹਨੇ ਬਹੁਤੀ ਪੈਰਵਾਈ ਨਹੀਂ ਕੀਤੀ ਤੇ ਉਹਨੇ ਇੱਕ ਕੁੜੀ ਜਿਹੜੀ ਸੀ ਉਹ ਕੋਈ ਚੁੱਕ ਕੇ ਲੈ ਗਈ ਨਰਸ।
ਔਰ ਡੈਡੀ ਹੁਣੀ ਉਦੋਂ ਹੁੰਦੇ ਵੀ ਬਾਹਰ ਹੀ, ਮੰਮੀ ਦੱਸਦੇ ਸੀ।
ਹਾਂ, ਮੰਮੀ ਉਹ ਇਹ ਬਾਹਰ ਸੀ ਨਾ, ਉਹਨਾਂ ਬਹੁਤੀ ਪੈਰਵਾਈ ਨਹੀਂ ਕੀਤੀ ਤੇ ਉਹ ਲੈ ਗਈ, ਜਿਹੜੀ ਨਰਸ ਚੁੱਕ ਕੇ ਲੈ ਗਈ ਨਾ, ਤੇ ਮੁੜ ਕੇ ਨਰਸ ਦੀ ਖਬਰ ਲੱਗ ਗਈ ਵੀ ਉਹ ਰਸਤੇ 'ਚ ਮਰ ਗਈ ਆ, ਤੇ ਉਹ ਕੁੜੀ ਦਾ ਨਹੀਂ ਪਤਾ ਵੀ ਉਹ ਕਿੱਥੇ ਗਈ ਤੇ ਕਿੱਥੇ ਉਹ ਆਈ।
ਡਿਊਟੀ। ਚਾਚੀ ਕਿਤੇ ਜਿਹੜੀ ਦੂਸਰੀ ਕੁੜੀ ਕਿਤੇ ਨੀਰੂ ਹੀ ਤਾਂ ਨਹੀਂ ਆ?
ਇਹ ਤੇ ਹੁਣ ਮਹਾਰਾਜ ਨੂੰ ਜਾਣਦਾ ਨਾ।
ਪਤਾ ਨਹੀਂ ਨਾ।
ਹਾਂ, ਤਾਂ ਹੀ ਤਾਂ ਸਾਨੂੰ ਅਸੀਂ
ਤੇ ਘਰਦਿਆਂ ਨੇ ਬਾਅਦ ਚ ਰਿਪੋਰਟ ਨਹੀਂ ਲਿਖਾਈ ਜਦੋਂ ਕੁੜੀ ਲਾਪਤਾ ਹੋਈ?
ਉਹ ਉਦੋਂ ਲੋਕ ਪਤਾ ਕਿ ਕੁੜੀਆਂ ਤੇ ਮੱਥੇ ਵੱਟ ਪਾਉਂਦੇ ਸੀ, ਹਨਾ।
ਅੱਛਾ।
ਉਦੋਂ ਆ ਦਿੰਦੇ ਸੀ ਵੀ ਕੋਈ ਪੱਥਰ ਮੱਥੇ ਵੱਜ ਗਿਆ।
ਪੱਥਰ ਮੱਥੇ ਵੱਜ ਗਿਆ, ਇਸ ਤਰ੍ਹਾਂ ਕਹਿੰਦੇ ਹੁੰਦੇ ਸੀ।
ਜੇ ਟੈਸਟ ਟੂਸਟ ਸਵਾਰਨਾ ਉਦੋਂ ਹੈ ਨਹੀਂ, ਜੇ ਹੁੰਦੇ ਤੇ ਉਦੋਂ ਬੱਚੇ ਗਰਭ ਦੇ ਕਰਾ ਦਿੰਦੇ ਸੀ।
ਤੇ ਜੇ ਉਹਦੀ ਨਹੀਂ ਇਹਨਾਂ ਕੀਤੀ ਪੁੱਛ ਪੜਤਾਲ ਤੇ ਫੇਰ ਅਮਰਤ ਨਾ ਹੋਈ ਡੈਡੀ ਦੇ ਘਰ, ਜੇ ਪੁੱਛ ਪੜਤਾਲ ਸ਼ਾਇਦ ਉਹ ਲੱਭ ਹੀ ਜਾਂਦੀ।
ਆ ਪਰ ਉਹਨਾਂ ਦੀ ਮਰਜ਼ੀ ਹੈ ਨਾ। ਉਸ ਤੋਂ ਮਗਰੋਂ ਫਿਰ ਜੋੜੀ ਰਲਾਉਣ ਡੈ ਪਈ ਵੀ ਇੱਕ ਮੁੰਡਾ ਚਾਹੀਦਾ ਚਾਹੀਦਾ, ਇੱਕ ਹੋਰ ਮੁੰਡਾ ਚਾਹੀਦਾ ਚਾਹੀਦਾ, ਮੁੰਡੇ ਮੁੰਡੇ ਦੀ ਜੋੜੀ।
ਉਹ ਜੋੜੀ ਰਲਾਉਂਦੇ ਰਲਾਉਂਦੇ ਅਮਰਤ
ਪਹਿਲਾ ਰਿਵਾਜ ਹੁੰਦਾ ਸੀ ਮੁੰਡੇ ਦੀ ਜੋੜੀ, ਹੁਣ ਹੀ ਆਖ ਦਿੰਦੇ ਕਿ ਇੱਕ ਦਾ ਰਿਵਾਜ।
ਤਾਂ ਹੀ ਮੈਂ ਆਖਾਂ ਡੈਡੀ ਨੇ ਤਾਂ ਕਦੀ ਗੱਲ ਕੀਤੀ ਆਹ ਕਾਗਜ਼ ਬਦਲੇ ਡੈਡੀ ਤੇ ਭੈਣ ਮੇਰੇ ਨਾਲ ਉੱਥੇ ਹਵੇਲੀ ਵੀ ਲੜ ਪਏ। ਮੈਂ
ਨਹੀਂ ਨਹੀਂ, ਉਹਨਾਂ ਨੇ ਨਾ ਆਪਣੀ ਪੁਰਾਣੀ ਯਾਦ ਸਾਂਭੀ ਆ, ਤੇ ਤੂੰ ਇਹਨੂੰ ਸਾਂਭੀ ਰਹਿਣ ਦੇ, ਹਨਾ, ਕਿਉਂ ਪਰੇਸ਼ਾਨ ਕਰਨਾ ਉਹਨਾਂ ਨੂੰ?
ਆਪ ਸਾਂਭ ਕੇ ਰੱਖੀ ਆ। ਆਹੋ।
ਉਹ ਤਰ੍ਹਾਂ ਮੈਂ ਬਾਅਦ ਚ ਸਹਿਜ ਪਾਠ ਨਾਲ ਪੁੱਛ ਲਈ ਨਾ।
ਪਰ ਪਤਾ ਨਹੀਂ ਹੁਣ ਡੈਡੀ ਮੈਨੂੰ ਦੱਸਣ ਜਾਂ ਨਾ ਦੱਸਣ, ਪਰ ਡੈਡੀ ਗਰਮ ਬੜੇ ਇੱਥੋਂ ਗਏ ਆ।
ਪਰ ਮੈਨੂੰ ਕਈ ਵਾਰ ਲੱਗਦਾ ਕਿ ਜਿਹੜੀ ਨੀਰੂ ਆਈ ਆ ਹੋ ਸਕਦਾ ਵਾ ਕਿ ਮਨਪ੍ਰੀਤ ਦੀ ਭੈਣ ਹੀ ਹੋਵੇ।
ਸੇਮ ਸ਼ਕਲ ਆ, ਸੇਮ ਸ਼ਕਲ ਆ। ਹਾਂ,
ਕਿਉਂਕਿ ਜੇ ਬਚਪਨ ਦੇ ਵਿੱਚ ਉਦੋਂ ਹੀ ਬਚਪਨ ਕਹਿਣ ਡਈ ਆ ਕਿ ਜਦੋਂ ਹੋਈ ਸੀ ਉਦੋਂ ਹੀ ਮਤਲਬ ਉਹ ਚੁੱਕ ਕੇ ਨਰਸ ਲੈ ਗਈ ਤੇ ਹੋ ਸਕਦਾ ਕਿ ਉਹਦੀ ਹਮਸ਼ਕਲ ਏ।
ਹਾਂ। ਆ ਨਾ ਉਦੋਂ ਲੈ ਗਿਆ। ਹਾਂ,
ਉਹੀ ਹੋਈ ਹੈ ਨਾ।
ਹਾਂ, ਇਹ ਕਰਕੇ ਅਸੀਂ ਨਾ ਉਹਨੂੰ ਤੈਨੂੰ ਦੱਸਿਆ ਨਹੀਂ ਸੀ, ਤਾਂ ਅਸੀਂ ਉਹਨੂੰ ਜੱਫੀਆਂ ਪਾਈ ਜਾਂਦੇ ਹਾਂ। ਸਾਨੂੰ ਇੰਜ ਲੱਗਦਾ ਸੀ ਵੀ ਜਿਸ ਤਰ੍ਹਾਂ ਪ੍ਰਮਾਤਮਾ ਨੇ ਫੇਰ ਉਹ ਜਿਹੜੀ ਜੁੜਵਾ ਕੁੜੀ ਸਾਡੇ ਘਰ ਮੋੜੀ ਆ।
ਪਰ ਡੈਡੀ ਨੇ ਕਦੀ ਮੇਰੇ ਨਾਲ ਗੱਲ ਕੀਤੀ ਨਹੀਂ ਨਾ, ਤੇ ਮੈਂ
ਨੌਵਾਂ ਨਾਲ ਪੁੱਤ ਕੀ ਕਰਨੀ ਹੁੰਦੀ ਗੱਲ ਹੈ ਨਾ, ਨੌਵਾਂ ਨਾਲ
ਪਰ ਫਿਰ ਵੀ ਬੰਦਾ ਕਰਦਾ ਹੀ ਹੈ ਨਾ। ਤੇ ਮੈਂ ਵੀ ਹੁਣ ਉਹ ਵਿਚਾਰੀ ਨੀਰੂ ਨੂੰ ਇੱਥੇ ਜੇ ਬਦੋ ਬਦੀ ਰੱਖ ਲੈਂਦੀ, ਚਲ ਹੁਣ ਉਹਨਾਂ ਨੇ ਚਲ ਗਈ, ਚਲ 4 ਦਿਨ ਉਹਦਾ ਮਨ ਹੋਰ ਹੋ ਜੂ। ਚਲੋ ਉੱਥੇ
ਨਹੀਂ, ਉਹ ਤਾਂ ਇਹ ਆ ਵੀ ਨੀਰੂ ਨੂੰ ਆਪਾਂ ਮਿਲ ਜਾਵਾਂਗੇ।
ਨਹੀਂ, ਨਿਆਣੀ ਦਾ ਉਹ ਵੀ ਨਿਆਣੀ ਨਾ ਆਪਣੀ ਵੀ ਮੰਮਾ ਹੀ ਸਮਝ ਲਈ ਉਹਨੇ, ਮਨਪ੍ਰੀਤ ਵੀ ਸੇਮ ਹੀ ਹੈ ਨਾ।
ਨਹੀਂ ਨਹੀਂ, ਸ਼ਕਲ ਜੋ ਸੇਮ ਹੋ ਗਈ ਨਾ, ਤਾਂ ਕਰਕੇ ਤੇ ਹੋ ਸਕਦਾ ਮਹਾਰਾਜ ਕਿਰਪਾ ਕਰ ਵੀ ਉਹ ਆ ਗਈ ਹੋਏ।
ਮੈਂ ਕੀਤਾ ਹੀ ਫੋਨ ਉਦਣ ਸਮਰੀਤ ਨੂੰ ਤੇ ਦੱਸਣ ਡਈ, ਆਂਦੀ ਮਾਮੀ ਮੇਰਾ ਬੜਾ ਜੀ ਲੱਗਾ ਇਹਦੇ ਨਾਲ।
ਹਾਂ ਹਾਂ,
ਤੇ ਮੈਂ ਚੱਲ ਕੋਈ ਗੱਲ ਨੀ ਪੁੱਤ, ਜਿੰਨੇ ਦਿਨ ਮਰਜ਼ੀ ਤੂੰ ਰੱਖ ਲੈ, ਕੋਈ ਗੱਲ ਨੀ, ਇੱਥੇ ਕਿਹੜੀ ਗੱਲ ਆ।
ਦੱਸਿਆ। ਹਾਂ, ਕੋਈ ਨੀ, ਸਮਰੀਤ ਮਿਲਣ ਆਊਗੀ ਤਾਂ ਨੀਰੂ ਨੂੰ ਨਾਲ ਬੁਲਾ ਲਿਓ।
ਆਜੋ ਤੁਸੀਂ ਚਾਹ ਪੀ ਕੇ ਜਾਇਓ।
ਵਾਂਗੂ ਆਏ ਜੇ।
ਚਾਕਰ ਕਹਦੇ ਉਹ ਕੌਣ ਆਈ ਹੈ ਤੁਹਾਡੇ ਸ਼ਕਲ ਨਾਲ ਦੀ?
ਨੀਰੂ।
ਹਾਂ।
ਮੈਨੂੰ ਵੀ ਕੱਲ ਬੜੀ ਹੈਰਾਨੀ ਹੋਈ ਸੀ ਜਦੋਂ ਸਮਰੀਤ ਨੇ ਦੱਸਿਆ ਸੀਗਾ।
मेरे को बहुत सुकून मिला, मैं मन बहुत खुश हुआ।
ठीक है,
हाँ, बहुत मन खुश हुआ कि सुख सुख आ जाओ आ जाओ।
तुम्हारा तो मन खुश हुआ, लेकिन मुझे तो डरा दिया ना तुम लोगों ने, भूतनी भूतनी बोलकर। रात को तो मुझे खुद ही नहीं नींद आनी थी कि मैं भूतनी हूँ। ये कपड़े दे दिए मुझे मरी वाले, पता नहीं अब मेरा क्या बनेगा। अगर वो मुझे आकर पकड़ लिया तो मैं क्या करूँगी, कहाँ जाऊँगी? ये तो मेरा विश्वास भी ना करेंगे।
ਸਮਰੀਤ ਪੁੱਤ।
ਹਾਂਜੀ ਅੰਮਾ।
ਪੁੱਤ, ਇਹ ਕਿੰਨੇ ਬਣਾ ਕੇ ਦਿੱਤੇ ਆ?
ਇਹ ਤਾਂ ਮੈਂ ਖੁਦ ਬਣਾਏ ਕਿ ਜਦੋਂ ਮੈਨੂੰ ਆਉਂਦਾ ਮੈਂ ਬਣਾ ਕੇ ਖਾ ਲੈਂਦੀ ਆ।
ਪੁੱਤ, ਇਹ ਕਿੱਦਾਂ ਦੇ ਬਣਾਏ ਆ? ਤੂੰ ਕਿਸੇ ਨੂੰ ਕਹਿ ਹੀ ਦਿੰਦੀ ਕਿ ਉਹ ਬਣਾ ਦਿੰਦਾ।
ਉਹ ਤਾਂ ਗੱਲ ਹੀ ਨਹੀਂ ਮੰਨਦਾ, ਉਹਨਾਂ ਦੀ ਤਾਂ ਲੜਾਈ ਹੁੰਦੀ ਰਹਿੰਦੀ ਬਾਹਰ।
ਅੱਜ ਤਾਂ ਡਰੀ ਜਾਣ ਡੇ ਉਹ ਮਾਸੀ ਤੇਰੀ ਤੋਂ।
ਕਿਉਂ? ਨੀਰੂ ਉਹ ਮੇਰੀ ਮਾਸੀ ਆ?
ਹਾਂ ਪੁੱਤ, ਉਹ ਤੇਰੀ ਮਾਸੀ ਆ।
ਮੈਂ ਤਾਂ ਕਦੀ ਨਹੀਂ ਦੇਖਿਆ ਉਹ।
ਪੁੱਤ, ਮੈਂ ਵੀ ਉਹਨੂੰ ਪਹਿਲੀ ਵਾਰੀ ਵੇਖਿਆ ਵਾ।
ਤੈਨੂੰ ਮੰਮਾ ਚਾਹੀਦੀ ਆ?
ਹਾਂਜੀ।
ਫਿਰ ਤੂੰ ਨਾ ਨੀਰੂ ਨੂੰ ਆਪਣੀ ਮੰਮਾ ਬਣਾ ਲਾ।
ਪਰ ਤੁਸੀਂ ਤਾਂ ਮੇਰੇ ਮੰਮਾ ਵਾ।
ਪਰ ਪੁੱਤ ਉਹ ਵੀ ਸੇਮ ਮੇਰੇ ਵਰਗੀ ਆ, ਤੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਰਨਾ। ਉਹਨੂੰ ਏਦਾਂ ਕਰ, ਉਹਨੂੰ ਪੰਜਾਬੀ ਸਿਖਾ।
ਹਾਂ।
ਠੀਕ ਆ? ਤੇ ਜਦੋਂ ਉਹਨੂੰ ਪੰਜਾਬੀ ਆ ਜਾਊਗੀ ਨਾ, ਉਹਨੇ ਸੇਮ ਟੂ ਸੇਮ ਮੇਰੇ ਵਰਗੀ ਹੋ ਜਾਣਾ।
ਹਾਂ, ਫਿਰ ਮੈਂ ਤਾਂ ਸਾਰੀ ਪੰਜਾਬੀ ਸਿਖਾ ਦੇਣੀ ਇਹਨਾਂ ਨੂੰ।
ਠੀਕ ਆ, ਪਰ ਮੈਨੂੰ ਯਾਦ ਰੱਖੇਂਗੀ ਨਾ?
ਹਾਂ।
ਪੱਕਾ?
ਕਾ ਪ੍ਰੋਮਿਸ।
ਭੁੱਲ ਨਾ ਜਾਈ,
ਪ੍ਰੋਮਿਸ।
ਭੁੱਲ ਨਾ ਜਾਈ, ਠੀਕ ਆ?
ਮੈਂ ਨਹੀਂ ਭੁੱਲਦੀ ਤੁਹਾਨੂੰ।
ਠੀਕ ਆ ਮੇਰੀ ਧੀ, ਫਿਰ ਉਹਦੇ ਵਿੱਚ ਹੀ ਆਪਣੀ ਹੁਣ ਮੰਮਾ ਵੇਖਿਆ ਕਰ।
ਠੀਕ ਆ ਮੰਮਾ, ਪਰ ਤੁਸੀਂ ਨਾ ਮੇਰੇ ਨਾਲ ਗੱਲ ਕਰੋ, ਰੋਜ਼ ਆਇਆ ਕਰੋ।
ਸਮਰੀਤ।
ਹਾਂਜੀ ਪਾਪਾ।
ਪੁੱਤ, ਕਿਹਨਾਂ ਗੱਲਾਂ ਕਰਨ ਡਈ? ਤੂੰ ਠੀਕ ਹੈਗੀ ਆ?
ਹਾਂਜੀ ਪਾਪਾ, ਮੈਂ ਤਾਂ ਠੀਕ ਆ, ਮੈਂ ਆਪਣੇ ਮੰਮਾ ਨਾਲ ਗੱਲਾਂ ਕਰਨ ਦੀ ਸੀ।
ਮੰਮਾ ਨਾ?
ਹਾਂਜੀ।
ਮੰਮਾ ਕਿੱਥੇ ਆ?
ਮੰਮਾ ਦੀ ਮੈਨੂੰ ਆਵਾਜ਼ ਆਉਂਦੀ ਸੀ ਇੱਧਰੋਂ।
ਵਾਹ, ਤੇਰੇ ਨਾਲ ਗੱਲਾਂ ਕਰਦੇ ਮੰਮਾ?
ਹਾਂਜੀ।
ਪੁੱਤ, ਮੈਨੂੰ ਤਾਂ ਕਿਤੇ ਦਿਖਾਈ ਨਹੀਂ ਦੇਣ ਡਈ, ਨਾ ਮੈਨੂੰ ਆਵਾਜ਼ ਸੁਣਨ ਡਈ ਆ।
ਨਹੀਂ, ਦੇਖਦੇ ਤਾਂ ਮੈਨੂੰ ਨਹੀਂ ਆ, ਪਰ ਮੈਨੂੰ ਬਸ ਆਵਾਜ਼ ਹੀ ਆਉਂਦੀ ਆ।
ਮਨਪ੍ਰੀਤ, ਜੇ ਸਮਰੀਤ ਨਾਲ ਗੱਲਾਂ ਕਰਦੀ ਆ ਤੇ ਮੇਰੇ ਨਾਲ ਵੀ ਗੱਲਾਂ ਕਰ ਲਾ ਤੂੰ। ਪੁੱਤ ਵੇ, ਮੈਂ ਆਵਾਜ਼ ਮਾਰੀ ਆ, ਮੇਰੇ ਨਾਲ ਗੱਲ ਕੀਤੀ ਨਹੀਂ ਉਹਨੇ।
ਉਹ ਵੀ ਮੇਰੇ ਨਾਲ ਨਾ ਕਦੀ ਕਦੀ ਗੱਲ ਹੀ ਕਰਨ ਆਉਂਦੇ ਆ।
ਪਹਿਲਾਂ ਵੀ ਕਰਦੇ ਹੁੰਦੇ?
ਹਾਂ, ਬੜੇ ਚਿਰਾਂ ਦੇ ਕਰਦੇ ਸੀਗੇ ਤਾਂ।
ਹੁਣ ਕੀ ਕਹਿਣ ਡੇ ਤੈਨੂੰ?
ਹੁਣ ਕਹਿਣ ਦੇ ਸੀਗੇ ਕਿ ਨਾ ਨੀਰੂ ਮਾਸੀ ਨਾ ਤੇਰੇ ਮਾਸੀ ਲੱਗਦੇ ਆ ਹਨਾ, ਤੇ ਤੂੰ ਨਾ ਉਹਨੂੰ ਆਪਣੀ ਮੰਮਾ ਸਮਝ ਲਾ, ਕਿਉਂਕਿ ਉਹ ਸੇਮ ਮੇਰੇ ਵਰਗੇ ਆ।
ਪੁੱਤ ਨਹੀਂ, ਨੀਰੂ ਮਾਸੀ ਤੇਰੀ?
ਮੰਮਾ ਕਹਿੰਦੇ ਕਿ ਉਹ ਤੇਰੀ ਮਾਸੀ ਲੱਗਦੀ, ਤੂੰ ਉਹਨੂੰ ਮੰਮਾ ਬਣਾ ਲਾ।
ਨਹੀਂ ਪੁੱਤ, ਮੰਮਾ ਤੇਰੀ ਮੰਮਾ ਹੀ ਰਹਿਣਾ ਵਾ, ਜਿਹੜੀ ਮਨਪ੍ਰੀਤ ਆ ਨਾ, ਉਹ ਮੰਮਾ ਰਹਿਣੇ ਆ।
ਪਰ ਮੰਮਾ ਕਹਿੰਦੇ ਕਿ ਨੀਰੂ ਮਾਸੀ ਨੂੰ ਮੰਮਾ ਬਣਾ ਲਈ।
ਨਹੀਂ ਪੁੱਤ, ਏਦਾਂ ਥੋੜਾ ਹੁੰਦਾ ਵਾ, ਆਪਾਂ ਕਿਸੇ ਨੂੰ ਥੋੜਾ ਮੰਮਾ ਬਣਾ ਸਕਦੇ ਆ। ਨਾਲੇ ਉਹ ਕਿੱਦਾਂ ਮਾਸੀ ਲੱਗਦੀ?
ਮੰਮਾ ਕਹਿੰਦੇ ਕਿ ਨਾ ਉਹਦੀ ਸ਼ਕਲ ਨਾ ਸੇਮ ਮੇਰੇ ਵਰਗੀ ਹੈ, ਬਸ ਹੁਣ ਤੂੰ ਨਾ ਪੰਜਾਬੀ ਸਿਖਾ ਦੇ, ਤੇ ਜੇ ਪੰਜਾਬੀ ਆ ਗਈ ਫਿਰ ਤੂੰ ਉਹਨੂੰ ਮੰਮਾ ਸਮਝਿਆ ਕਰੀ।
ਚੱਲ ਕੋਈ ਨਾ ਪੁੱਤ, ਤੂੰ ਨਾ ਟੈਨਸ਼ਨ ਲੈ ਇਹੋ ਜਿਹੀ ਹੈਂ।
ਠੀਕ।
ਆ ਤੇ ਬਸ ਉਹਨੂੰ ਮੰਮਾ ਨਹੀਂ ਕਹਿਣਾ, ਚੰਗਾ? ਉਹਨੂੰ ਨੀਰੂ ਕਿਹਾ ਕਰ, ਨਾ ਖੇਡਿਆ ਖੂਡਿਆ ਕਰ, ਉਹਦੇ ਨਾਲ ਪਿਆਰ ਕਰਦੀ ਆ?
ਠੀਕ। ਹਾਂ।
ਹੂੰ।
ਬੜਾ ਕਰਦਾ।
ਤਾਂ ਕਿੰਨੇ ਬਣਾਏ ਆ?
ਇਹ ਤਾਂ ਮੈਂ ਖੁਦ ਬਣਾਏਂਗੇ।
ਤੇ ਤੂੰ ਮੈਨੂੰ ਦੱਸ ਦਿੰਦਾ, ਮੈਂ ਬਣਾ ਦਿੰਦਾ ਪੁੱਤ।
ਨਹੀਂ, ਫਿਰ ਰੌਲਾ ਲੱਪਾ ਪੈ ਰਿਹਾ ਸੀ, ਮੈਂ ਕਿਹਾ ਫਿਰ ਤੁਸੀਂ ਵੀ ਇੱਥੇ ਲੰਮੇ ਪਏ, ਮੈਂ ਕਿਹਾ ਰਹਿਣ ਦਿੰਦੀ ਤੁਹਾਨੂੰ।
ਬਾਹਰ ਰੌਲਾ ਪੈਣ ਡਿਆ ਸੀ?
ਹਾਂਜੀ।
ਕਾਹਦਾ ਰੌਲਾ ਪੈਣ ਡਿਆ ਸੀ?
ਮੈਨੂੰ ਨੀ ਪਤਾ, ਮੈਂ ਤਾਂ ਬਸ ਇੱਥੇ ਖਾਣ ਡਈ ਆ।
ਜ਼ਿਆਦਾ ਪੈਣ ਡਿਆ ਸੀ? ਲੜਨ ਡਿਆ ਸੀ ਕੋਈ?
ਲੰਡੇ ਹੀ ਏਦਾਂ ਹੀ।
ਠੀਕ ਆ ਪੁੱਤ, ਚੱਲ ਤੂੰ ਨਾ ਇਹ ਸੋਚਿਆ ਕਰ, ਚੰਗਾ?
ਠੀਕ ਆ।
ਤੇ ਆ ਗਰਮ ਹੋ ਕੇ ਠੰਡੇ ਹੋ ਗਏ ਆ?
ਇਹ ਕੋਈ ਠੰਡੇ ਹੋ ਗਏ ਆ।
ਠੀਕ ਆ, ਗਰਮ ਕਰਦਾ?
ਨਹੀਂ, ਕੋਈ ਨਹੀਂ, ਇੱਕੋ ਰਹਿ ਗਿਆ, ਮੈਂ ਖਾ ਲੈਣਾ ਏਦਾਂ ਹੀ।
ਨਾਲੇ ਪੁੱਤ, ਤੂੰ ਨਾ ਦੱਸੀ ਨਾ ਕਿਸੇ ਨੂੰ, ਚੰਗਾ?
ਠੀਕ।
ਭਾਜੀ।
ਕੀ ਹੋਇਆ ਵਾ?
ਹਾਏ, ਕਿੱਥੋਂ ਲਿਆਂਦੀ ਨੀਰੂ ਤੁਸੀਂ? ਜਾਓ, ਜਿੱਥੋਂ ਲਿਆਂਦੀ ਉੱਥੋਂ ਛੱਡ ਆਓ ਜਾ ਕੇ ਉਹਨੂੰ।
ਕਿਉਂ?
ਹਾਏ, ਉਹ 'ਚ ਤੇ ਮਨਪ੍ਰੀਤ ਆ ਗਈ ਆ।
ਉਹ ਨੀਰੂ ਆ, ਉਹ ਮਨਪ੍ਰੀਤ ਨਹੀਂ ਆ।
ਭਾਜੀ, ਤੁਸੀਂ ਉਹਦੀ ਸ਼ਕਲ ਨਹੀਂ ਵੇਖੀ, ਫਿਰ ਜਾਓ ਸ਼ਕਲ ਵੇਖ ਕੇ ਆਓ।
ਮੈਂ ਸ਼ਕਲ ਵੇਖੀ ਆ।
ਹਾਏ, ਫਿਰ ਤੁਸੀਂ ਹੁਣ ਨਹੀਂ ਵੇਖੀ, ਉਹਨੇ ਉਹਦਾ ਸੂਟ ਪਾਇਆ, ਉਹਦੀ ਹੁਣ ਜਾ ਕੇ ਸ਼ਕਲ ਵੇਖੋ।
ਤੇ ਸ਼ਕਲ ਉਹਦੀ ਮਿਲਦੀ ਆ ਮਨਪ੍ਰੀਤ ਨਾਲ।
ਹੈਂ?
ਤੇ ਹੋਰ।
ਉਹ ਜਾਓ ਗਾ, ਸਾਰਾ ਮੰਮੀ ਦਾ ਸਭ ਹੀ ਡਰ ਕੇ ਉੱਤੇ ਚਲ ਗਿਆ ਕੋਠੇ ਤੇ।
ਜੇ ਸ਼ਕਲ ਮਿਲਦੀ ਤੇ ਸਮਰੀਤ ਨੇ ਤਾਂ
ਚਾਚੀ, ਮੇਰੇ ਮੰਮਾ ਨੇ ਭੂਤ ਨਹੀਂ ਕਹਿਣਾ।
ਉਹ ਵੇਲਾ ਕੁੜੀ ਵੀ ਗੁੱਸਾ ਕਰਦੀ ਆ, ਉਹਦੀ ਸ਼ਕਲ ਮਿਲਦੀ ਨਾ, ਮੈਂ ਤਾਂ ਹੀ ਲਿਆਂਦਾ ਉਹਨੂੰ ਇੱਥੇ।
ਹਾਏ, ਤੇ ਭਾਜੀ ਆਹ ਗੱਲ ਤੁਸੀਂ ਪਹਿਲਾਂ ਕਿਉਂ ਨਹੀਂ ਦੱਸੀ? ਹੁਣ ਜਾ ਕੇ ਵੇਖੋ, ਇੰਨੀ ਵੀ ਥੋੜੀ ਸ਼ਕਲ ਮਿਲ ਜਾਣੀ, ਉਹ ਪੱਕਾ ਭੂਤ ਜੇ।
ਸਾਰਾ ਕੁਝ ਹੱਥੀਂ ਕੀਤਾ ਵਾ ਆਪਣਾ ਮਨਪ੍ਰੀਤ ਦਾ।
ਉਹ ਭਾਜੀ, ਮੈਨੂੰ ਨਹੀਂ ਯਕੀਨ ਆਉਂਦਾ ਹੁਣ ਵੀ ਆਪਾਂ ਉਹਦਾ ਸੰਸਕਾਰ ਵੀ ਕੀਤਾ, ਹੱਥੀਂ ਕੁਛ ਕੰਮ ਕੀਤਾ, ਮੈਨੂੰ ਨਹੀਂ ਜੀ ਹੁਣ ਯਕੀਨ ਆਉਣ ਡਿਆ।
ਯਕੀਨ ਕਿਉਂ ਨਹੀਂ ਆਉਂਦਿਆ ਜੋ ਆਪੇ ਹੱਥੀਂ ਕੀਤਾ, ਸਭ ਕੁਝ ਫੁੱਲ ਉਤਾਰ ਕੇ ਆਏ ਆ।
ਉਹ ਤੇ ਸਾਹਮਣੇ ਖਲੋਤੀ ਸਾਡੇ ਆਣ ਕੇ।
ਤੇ ਉਹਦੀ ਸ਼ਕਲ ਮਿਲਦੀ ਆ ਗੁਰੂਆ।
ਉਹ ਨਹੀਂ ਭਾਜੀ, ਤੁਸੀਂ ਵੇਖੋ, ਮੈਂ ਤੇ ਹਿੰਮਤ ਹੁੰਮਤ ਕਰਕੇ ਤੁਹਾਡੇ ਨਾਲ ਗੱਲ ਕਰਕੇ ਆਈ ਸੀ ਇੱਧਰ ਵੀ ਗੱਲ ਕਰਾਂ, ਉਹ ਉਹਦੇ ਡਰਦੇ ਦੋ ਉੱਤੇ ਚੜੇ, ਉਹਨਾਂ ਨੂੰ ਵੀ ਜਾ ਕੇ ਉਹਨਾਂ ਦਾ ਵੀ ਹਾਲ ਵੇਖ ਲਓ।
ਨਹੀਂ, ਅੱਜ ਤੇ ਨੀਰੂ ਆ ਗਈ ਆ, ਤੁਸੀਂ ਕਹੀ ਜਾਂਦੇ ਮਨਪ੍ਰੀਤ ਵਾ।
ਜਾਓ ਛੱਡ ਆਓ ਉਹਨੂੰ।
ਇਹ ਤੋਂ ਪਹਿਲਾਂ ਕੀ ਹੁੰਦਾ ਸੀ? ਤੁਹਾਨੂੰ ਤਾਂ ਪਹਿਲਾਂ ਵੀ ਕੋਈ ਦੇਦਾ ਤੁਹਾਨੂੰ ਕੋਈ ਪਹਿਲਾਂ ਕੋਈ?
ਭਾਜੀ, ਦੇਖਦਾ ਤੇ ਨਹੀਂ ਆ, ਪਰ ਮਹਿਸੂਸ ਜ਼ਰੂਰ ਹੁੰਦਾ। ਤੁਸੀਂ ਉਹਨੂੰ ਉਹਦਾ ਸੂਟ ਨਹੀਂ ਜੇ ਕੱਢ ਕੇ ਦੇ ਦਿੱਤਾ।
ਚੱਲ ਮੈਂ ਅੱਜ ਗੱਲ
ਤੇ ਮੈਨੂੰ ਲੱਗਦਾ ਆਤਮਾ ਹੁਣ ਉਹਦੇ ਵਿੱਚ ਵੜ ਗਈ ਆ।
ਤੁਸੀਂ ਆਪ ਅੱਖੀਂ ਵੇਖਿਆ ਪਹਿਲਾਂ ਮਨਪ੍ਰੀਤ ਨੂੰ?
ਪਹਿਲਾਂ ਮਤਲਬ?
ਜਦੋਂ ਨੀਰੂ ਨਹੀਂ ਸੀ ਆਈ।
ਉਦੋਂ ਤਾਂ ਭਾਜੀ ਮੈਂ ਤੁਹਾਨੂੰ ਦੱਸਿਆ ਮਹਿਸੂਸ ਹੁੰਦੀ ਸੀ, ਤੇ ਹੁਣ ਉਹਨੇ ਸੂਟ ਜੋ ਪਾ ਲਿਆ, ਉਦੋਂ ਦਾ ਤਾਂ ਕਿਸੇ ਨੇ ਵੀ ਪਾਇਆ, ਉਹਨੇ ਉਹਦਾ ਸੂਟ ਪਾ ਲਿਆ ਤੇ ਆਤਮਾ ਉਹਦੇ ਸਰੀਰ 'ਚ ਵੜ ਗਈ ਆ। ਹੈ, ਤੁਹਾਡੇ ਨਾਲ ਤੇ ਮੈਂ ਮੱਥਾ ਮਾਰਨੀ
ਤੇ ਜੇ ਆਤਮਾ ਨੇ ਬੜੇ ਪੰਜਾਬੀ ਨਾ ਬੋਲੇ, ਹਿੰਦੀ ਬੋਲਣ ਦੀ ਬੋਲਦੀ ਉਹਦੇ।
ਭਾਜੀ, ਮੈਂ ਤੇ ਬੋਲਦੀ ਸੁਣੀ ਨਹੀਂ, ਮੈਂ ਤਾਂ ਸ਼ਕਲ ਵੇਖ ਕੇ ਭੱਜ ਆਈ ਆ।
ਆਹ ਤੇ ਫਿਰ ਗੱਲਾਂ ਕਰਕੇ ਵੇਖਣਾ ਨਾ, ਉਹ ਸ਼ਕਲ ਮਿਲਦੀ ਆ, ਆਤਮਾ ਨਹੀਂ ਵੜੀ ਵਿੱਚ।
ਤੁਸੀਂ ਆਨੇ ਗੱਲ ਕਰਕੇ ਵੇਖ ਤੇ ਕੱਲ ਨੂੰ ਤੇਰਾ ਭੋਗ ਪਾਈਏ ਆਪਾਂ, ਹਨਾ?
ਉਹਨੇ ਰਹਿਣਾ ਇੱਥੇ ਘਰੇ ਹੀ।
ਉਹ ਭਾਜੀ, ਆਪਾਂ ਨੀ ਉਹ ਘਰ ਰੱਖਣਾ, ਉਹਨੂੰ ਛੱਡ ਕੇ ਆਓ ਜਿੱਥੋਂ ਲਿਆਂਦਾ ਵਾ।
ਮੈਂ ਅੱਡ ਹੋ ਜਾਊਂਗਾ, ਉਹਨੇ ਰਹਿਣਾ ਇੱਥੇ ਘਰੇ ਹੀ। ਮੇਰੀ ਕੁੜੀ ਦਾ ਲਗਾ ਜੀ ਉਹਨਾਂ।
ਸਾਡੀ ਭੁੱਖ ਪਿਆਸ ਮਰ ਗਈ ਉਹਨੂੰ ਵੇਖ ਕੇ, ਤਾਂ ਤੁਸੀਂ ਉਹਦਾ ਜੀ ਲਾ ਲਓ, ਕੋਈ ਨੀ ਮੈਂ ਸਮਰੀਤ ਦਾ ਜੀ ਲਾ ਲਊ, ਪਰ ਉਹਨੂੰ ਕੱਢੋ ਘਰੋਂ ਇੱਥੋਂ।
ਸਵਾਹ ਜੀ ਲਾਉਣਾ ਕੱਲੀ।
ਕੋਈ ਗੱਲ ਨੀ, ਗੁਰੂ ਦਾ ਵੀ ਹਾਏ, ਭਾਜੀ ਅੱਜ ਬਚਾ ਲਾ ਮੇਰਾ।
ਉਹ ਕੀ ਹੋ ਗਿਆ? ਉਹ ਮੈਂ ਇੱਥੇ ਹੀ ਆ।
ਅਰੇ ਮੁਝੇ ਵੀ ਬਚਾਓ ਸਰਦਾਰ ਜੀ।
ਕੀ ਹੋਇਆ ਵਾ ਰੱਬਾ ਮੇਰਿਆ?
ਸਰਦਾਰ ਜੀ, ਕੀ ਹੁਆ ਹੈ?
ਉਹ ਚੁੱਪ ਕਰੋ, ਚੁੱਪ ਕਰ ਜੋ।
अरे सरदार जी, तुम्हारी तो पूरी फैमिली बहुत डर रही है।
ਕੀ ਹੋ ਗਿਆ?
है कौन जहाँ पर?
ਸੁੱਖ ਕੋਹ ਨਹੀਂ ਹੁੰਦਾ ਜੇ ਇਨਸਾਨ ਹੀ ਆਵੇ।
ਹਾਏ ਨਹੀਂ ਭਾਜੀ, ਇਹ ਨਹੀਂ ਇਨਸਾਨ, ਆਪਾਂ ਇਨਸਾਨ।
ਆ ਕੋਟ ਜੋਗਾ ਪਹਿਲਾਂ।
अरे सरदार जी, इसे तो उठाओ तो।
ਆ ਵੇਖੋ ਮਨਪ੍ਰੀਤ, ਆ ਵੇਖੋ।
ਤੈਨੂੰ ਮੈਂ ਕਹਿਣ ਡਿਆ ਸ਼ਕਲ ਮਿਲਦੀ ਆ ਦੀ।
ਹਾਏ ਭਾਜੀ, ਨਹੀਂ ਸ਼ਕਲ ਮਿਲਦੀ ਮਨਪ੍ਰੀਤ, ਇਹਨੂੰ ਕਹਿ ਚੱਲ ਜਾ ਵੇਲਾ।
ਤੈਨੂੰ
अरे तुम्हारा घर तो ऐसे जैसे भूतिया हो।
ਹਾਏ ਭਾਜੀ, ਮੇਰੇ ਸਾਹ ਟੰਗੇ ਚੱਲੇ ਈ ਓ।
ਚੱਲ ਤੂੰ ਉੱਥੇ ਜਾ ਕੇ ਬਹਿ ਬਹਿ ਨੂੰ ਜਾ ਕੇ।
अरे मैं बोल रही हूँ कि मुझे छोड़ कर आओ, मैंने नहीं जहाँ पर रहना।
ਹਾਂ ਹਾਂ, ਛੱਡਣ ਚੱਲਿਆ ਤੈਨੂੰ, ਤੈਨੂੰ ਛੱਡਣ ਚੱਲੇ। ਜਾ ਮੈਂ ਜੋ ਛੱਡ ਕੇ।
ਉਹ ਸੁੱਖ, ਸਿਆਣੀ ਬਣ, ਤੂੰ ਕਰਨ ਡਈ ਆ।
ਹਾਏ ਮੇਰੇ ਕੋਲ ਨਹੀਂ ਸਿਆਣੀ ਬਣੇ, ਜਾ ਛੱਡਿਆ ਛੱਡਿਆ, ਮੈਂ ਸਾਰਾ ਕੁਝ ਕਰ ਲਿਆ ਕਰੂੰ ਕੰਮ ਦਾ, ਮੁੜ ਕੇ ਕੋਈ ਗਲਤੀ ਨਹੀਂ ਕਰਦੀ।
ਚੱਲ ਚੱਲ ਤੂੰ
ਨਹੀਂ ਜਾਣਾ ਮੈਂ।
ਚੱਲ ਐਂ ਚੱਲ ਜਾ ਜੀ, ਚੱਲ ਤੂੰ ਵੀ ਚੱਲ ਜਾ, ਸਭ ਲੈ ਕੇ ਜਾ ਤੂੰ।
ਹਾਏ ਉੱਤੇ ਚੱਲੀ ਕੋਠੇ ਤੇ ਮੈਂ ਵੀ।
अरे सरदार जी, तुम लोग पागल हैं क्या?
ਉਹ ਤੈਨੂੰ ਨਹੀਂ ਪਤਾ, ਤੇਰੀ ਸ਼ਕਲ ਮਿਲਦੀ ਆ ਮੇਰੀ ਵਾਈਫ ਨਾਲ।
अरे शक्ल तो मिलती है, वो तो मैंने मान लिया कि हाँ मैं मिलती हूँ उसके साथ, तुम्हारी वाइफ के साथ, लेकिन ये तो देखे कि मैं इंसान हूँ।
ਉਹ ਇਹਨਾਂ ਦਿਮਾਗ 'ਚ ਬਹਿ ਗਿਆ ਕਿ ਭੂਤ ਵਾ, ਭੂਤ ਵਾ।
अरे मेरी भी शक्ल कहाँ जाकर किसके साथ मिल गई।
ਇਹ ਪੜ੍ਹੇ ਲਿਖੇ ਅਨਪੜ੍ਹ ਵਾ।
आप ऐसा करो, मुझे छोड़कर आओ वहां पर, फिर मैं वहां से अपने कपड़े लेकर अपने गांव जाऊं।
ਡੈਡੀ, ਕੀ ਆ?
ਕੁਛ ਨਹੀਂ ਪੁੱਤ, ਹੋਣਾ ਕੀ ਹੈ, ਕੋਈ ਨਹੀਂ ਆਇਆ।
ਹੈਂ?
ਨਹੀਂ, ਕੋਈ ਨਹੀਂ, ਤੇਰੇ ਦੱਸਣ ਵਾਲਾ ਨਹੀਂਗਾ, ਇਹੋ ਜਿਹੀ ਗੱਲ ਨਹੀਂ, ਕੋਈ ਗੱਲ ਨਹੀਂ। ਹੈਂ?
ਹਾਂਜੀ।
ਹਾਂ, ਕਈ ਦੁੱਖ ਹੁੰਦੇ ਇਹੋ ਜਿਹੇ ਪੁੱਤ, ਤੂੰ ਅਜੇ ਬੱਚਾ ਵਾ, ਨਿਆਣਾ ਅਜੇ ਤੂੰ। ਹੈਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ ਖੇਡੋ ਮੇਰਾ ਪੁੱਤ, ਖੇਡੋ ਜਾਓ।